ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਨਾ, ਜਿਵੇਂ ਅੱਜ ਕੱਲ੍ਹ ਹਰ ਇੱਕ ਦੇ ਹਨਾ ਗੋਡੇ ਦੁਖਦੇ ਰਹਿੰਦੇ ਆ, ਤਾਂ ਗੋਡੇ ਦੀ ਅੱਜ ਇੱਕ ਮੈਂ ਤੁਹਾਨੂੰ ਡਰਾਈ ਫਰੂਟ ਪਾ ਕੇ ਬਹੁਤ ਹੀ ਵਧੀਆ ਪਿੰਨੀਆਂ ਜਾਂ ਲੱਡੂ ਬਣਾਉਣੇ ਦੱਸੂੰਗੀ ਤੇ ਜਿਹੜੇ ਤੁਹਾਡੇ ਗੋਡੇ ਆ ਉਹ ਬਿਲਕੁਲ ਨਹੀਂ ਦੁਖਣਗੇ। ਸਭ ਤੋਂ ਪਹਿਲਾਂ ਕੀ ਆਪਾਂ ਲਵਾਂਗੇ ਖੋਪਾ। ਦੇਖੋ, ਮੈਂ ਇਹਦੇ ਵਿੱਚ ਪਾ ਲਿਆ। ਇਹ ਆਪਾਂ ਕੀ ਕਰਨਾ, ਇਕੱਠੇ ਸਾਰੇ ਪੀਸਣੇ ਆ। ਤੁਸੀਂ ਇਕੱਲੇ ਇਕੱਲੇ ਨੂੰ ਵੀ ਪੀਸ ਸਕਦੇ ਹੋ ਤੇ ਚਾਰੇ ਚੀਜ਼ਾਂ ਨੂੰ ਇਕੱਠੇ ਵੀ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਮੈਂ ਨਾਲ ਦੀ ਨਾਲ ਹੀ ਬਦਾਮ ਪਾ ਦੂੰਗੀ। ਫਿਰ ਕੀ ਕਰਾਂਗੇ ਆਪਾਂ, ਪੀਸ ਲਾਂਗੇ। ਹੁਣ ਪੀਸਾਂਗੇ ਆਪਾਂ ਜੀ ਅਖਰੋਟ। ਮੇਰਾ ਕੱਪ ਛੋਟਾ ਸੀ, ਇਸ ਕਰਕੇ ਮੈਂ ਇਕੱਲੀ ਇਕੱਲੀ ਚੀਜ਼ ਪੀਸ ਰਹੀ ਹਾਂ। ਤੁਸੀਂ ਇਸ ਨੂੰ ਇਕੱਠੀਆਂ ਵੀ ਪੀਸ ਸਕਦੇ ਹੋ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਹੀ ਦਾਖਾਂ ਪੀਸਾਂਗੇ। ਚੰਗੀ ਤਰ੍ਹਾਂ ਬੰਦ ਕਰ ਲਾਂਗੇ। ਦੇਖੋ ਜੀ, ਹੁਣ ਆਪਣਾ ਚਾਰੇ ਚੀਜ਼ਾਂ ਜਿਹੜੀਆਂ ਚੰਗੀ ਤਰ੍ਹਾਂ ਆਪਾਂ ਪੀਸ ਲਈਆਂ। ਹੁਣ ਆਪਾਂ ਇਹ ਸਾਰੇ ਇਕੱਠਾ ਕਰ ਦਿਆਂਗੇ। ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ। ਆ ਦੇਖੋ, ਕਿੰਨੀਆਂ ਵਧੀਆ ਹੋ ਗਈਆਂ ਇਹ। ਇਹਨਾਂ ਚਾਰਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ। ਤੁਸੀਂ ਹੈਰਾਨ ਰਹਿ ਜਾਓਗੇ, ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਗੋਡੇ ਨੇ, ਗੋਡਿਆਂ ਦਾ ਦਰਦ ਕਿੱਧਰੇ ਜਾਊਗਾ। ਜੇਕਰ ਤੁਹਾਨੂੰ ਨਾ ਪਤਾ ਲੱਗੇ ਤਾਂ ਮੇਰੀ ਵੀਡੀਓ ਨੂੰ ਵਾਰ-ਵਾਰ ਦੇਖ ਕੇ ਟਰਾਈ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ ਜੀ, ਦੇਖੋ ਜੀ, ਆਪਣੇ ਜਿਹੜੇ ਚਾਰੇ ਚੀਜ਼ਾਂ ਪੀਸੀਆਂ ਸੀ, ਮਿਕਸ ਕੀਤੀਆਂ ਸੀ, ਉਹਨਾਂ ਦੇ ਆਪਾਂ ਲੱਡੂ ਤਿਆਰ ਕਰ ਲਏ। ਇਹ ਬਣਾਈਆਂ ਜੀ ਪਿੰਨੀਆਂ ਆਪਾਂ ਗੋਡੇ ਦੁਖਣ ਤੋਂ, ਹਨਾ। ਆਪਣੇ ਜਿਹੜੇ ਗੋਡੇ ਦੁਖਦੇ ਨੇ, ਉਹ ਬਿਲਕੁਲ ਦੁਖਣੋਂ ਹਟ ਜਾਣਗੇ। ਵਿਧੀ ਮੈਂ ਤੁਹਾਨੂੰ ਦੁਬਾਰਾ ਦੱਸਦੀ ਹਾਂ। ਸਭ ਤੋਂ ਪਹਿਲਾਂ ਮੈਂ ਖੋਪੇ ਦਾ ਉਹਨੂੰ ਚੀਰ ਲਿਆ ਸੀ, ਲੰਬਾ ਲੰਬਾ ਕਰ ਲਿਆ ਸੀ ਨਾਰੀਅਲ ਨੂੰ, ਤੇ ਉਸ ਤੋਂ ਬਾਅਦ ਬਦਾਮ, ਫਿਰ ਅਖਰੋਟ, ਫਿਰ ਦਾਖਾਂ। ਤੇ ਤੁਸੀਂ ਅਖਰੋਟ ਦੀ ਜਗ੍ਹਾ ਤੇ ਕਾਜੂ ਵੀ ਪਾ ਸਕਦੇ ਹੋ, ਇਹ ਤੁਹਾਡੀ ਆਪਣੀ ਇੱਛਾ। ਦੋਨਾਂ ਚੋਂ ਇੱਕ ਚੀਜ਼ ਪਾਉਣੀ ਹੈ, ਪਰ ਅਸੀਂ ਅਖਰੋਟ ਪਾਇਆ। ਕਿਵੇਂ ਲੱਗੀਆਂ ਤੁਹਾਨੂੰ ਮੇਰੀਆਂ ਪਿੰਨੀਆਂ, ਮੇਰੇ ਲੱਡੂ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਟੇਸਟੀ ਫੂਡ ਨੂੰ। ਧੰਨਵਾਦ ਜੀ।